ਇੱਥੇ ਹੋਰ ਕੋਈ ਚੈਨਲ ਵਾਲਾ ਨਹੀਂ ਆਇਆ, ਭਾਜੀ ਹੋਣੇ ਬਸ ਆਏ ਨੇ।
ਹਾਂਜੀ, ਪਬਲਿਕ ਜਿਵੇਂ, ਹਾਂਜੀ, T V.
ਤੇ ਉਹ ਹਾਂਜੀ, Public Prime T V ਉਹੀ ਇੱਥੇ ਆਇਆ, ਹੋਰ ਕੋਈ ਚੈਨਲ ਵਾਲੇ ਆਏ, ਬਾਕੀ ਸਾਰੇ ਪਿੰਡਾਂ 'ਚ ਚੀਨੇ।
ਸੋ ਦੋਸਤੋ, ਇਹ ਜੋ ਪਰਿਵਾਰ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਮਹਾਨ ਕਬੱਡੀ ਪਲੇਅਰ ਰੇਨੂ ਮੰਦਰਾਂ ਵਾਲੇ ਦਾ ਪਰਿਵਾਰ ਹੈ, ਜਿਨ੍ਹਾਂ ਨੂੰ ਕਿ ਹੜ੍ਹਾਂ ਦੀ ਇੰਨੀ ਕੋਈ ਜ਼ਿਆਦਾ ਮਾਰ ਪਈ ਹੈ ਕਿ ਜਿਹੜੇ ਘਰ ਦੇ ਵਿੱਚ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਉਹ ਰਹਿ ਰਹੇ ਸੀ, ਉਹ ਮਕਾਨ ਦੇ ਵਿੱਚ ਵੀ ਇੰਨੀ ਜ਼ਿਆਦਾ ਤਰੇੜਾਂ ਆ ਚੁੱਕੀਆਂ ਨੇ ਕਿ ਇਹ ਵੀ ਇੱਕ ਇੱਥੇ ਰਹਿਣਾ ਵੀ ਖੌਫਨਾਕ ਜਿਹੜਾ ਉਹ ਬਣਿਆ ਹੋਇਆ ਹੈ। ਬੜੇ ਵੱਡੇ ਲੈਵਲ ਦਾ ਇਹ ਵੀਰ ਪਲੇਅਰ ਹੈ, ਪਰ ਇਹੋ ਜਿਹਾ ਸਮਾਂ ਆ ਗਿਆ ਹੈ ਕਿ ਕੁਦਰਤ ਦੀ ਮਾਰ ਨੇ ਇਹਨਾਂ ਨੂੰ ਵੀ ਝੰਜੋੜ ਕੇ ਰੱਖ ਦਿੱਤਾ ਹੈ। ਸੋ ਇਸ ਪਰਿਵਾਰ ਨੇ ਬਹੁਤ ਜ਼ਿਆਦਾ ਕਠਿਨ ਮਿਹਨਤ ਕਰਕੇ, ਇਸ ਨੌਜਵਾਨ ਨੇ ਮਿਹਨਤ ਕਰਕੇ ਇਸ ਕਬੱਡੀ ਦੇ ਵਿੱਚ ਆਪਣਾ ਨਾਮ ਬਣਾਇਆ, ਪਰ ਹੁਣ ਸਮਾਂ ਇਹੋ ਜਿਹਾ ਆ ਗਿਆ ਹੈ ਕਿ ਕੱਖੋਂ ਹੌਲੇ ਜਿਹੜੇ ਹਾਲਾਤ ਕਰ ਚੁੱਕੇ ਨੇ। ਸੋ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵੀਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਇਸ ਨੌਜਵਾਨ ਦੀਆਂ ਪ੍ਰਾਪਤੀਆਂ ਨੇ ਰੇਨੂ ਮੰਦਰਾਂ ਵਾਲੇ ਦੀਆਂ ਕਬੱਡੀ ਦੇ ਵਿੱਚੋਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਕੁ ਜ਼ਿਆਦਾ ਇਹਨੇ ਇਨਾਮ ਜਿਹੜੇ ਵੱਖ-ਵੱਖ ਟੂਰਨਾਮੈਂਟ ਦੇ ਵਿੱਚੋਂ ਜਿੱਤੇ ਨੇ। ਉਹ ਤੁਸੀਂ ਵੇਖੋ ਸਾਹਮਣੇ ਇਹ ਕਮਰਾ ਜਿਹੜਾ ਭਰਿਆ ਪਿਆ ਏ, ਇੰਨੀ ਕੀਮਤੀ ਇਹ ਕਹਿ ਸਕਦੇ ਹਾਂ, ਵੇਖਣ ਦੇ ਵਿੱਚ ਭਾਵੇਂ ਟਰੋਫੀ ਕੋਈ ਛੋਟੀ ਮੋਟੀ ਹੈ, ਪਰ ਜਦੋਂ ਇਹ ਮਿਲਦੀ ਹੈ ਤੇ ਜਿਹਨੂੰ ਮਿਲਦੀ ਹੈ ਉਹਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਹੈ ਕਿ ਕਿੰਨੀ ਮਿਹਨਤ ਦੇ ਨਾਲ ਇਹ ਟਰੋਫੀਆਂ ਮਿਲਦੀਆਂ ਨੇ। ਪਰ ਮੈਂ ਸਿੱਧੇ ਸਿੱਧੇ ਲਫ਼ਜ਼ਾਂ ਵਿੱਚ ਕਹਿ ਲਵਾਂ ਕਿ ਟਰੋਫੀਆਂ ਵੀ ਇਸ ਸਮੇਂ ਢੁਕਵੀਂ ਥਾਂ ਦੇ ਉੱਤੇ ਰੱਖਣ ਵਾਸਤੇ ਵੀ ਜਗ੍ਹਾ ਨਹੀਂ ਬਚੀ ਘਰ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਇੱਥੇ ਬਣ ਚੁੱਕੇ ਨੇ। ਸੋ ਅਸੀਂ ਉਸ ਵੀਰ ਦੇ ਨਾਲ ਵੀ ਗੱਲ ਕਰਾਂਗੇ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਜਿਹੜੇ ਸੋ ਵੀਰ ਜੀ, ਕਿੰਨੇ ਚਿਰ ਤੋਂ ਤੁਸੀਂ ਕਬੱਡੀ ਖੇਡ ਰਹੇ ਹੋ?
ਕਬੱਡੀ ਮੈਨੂੰ ਹੋ ਗਏ ਬਾਰਾਂ ਤੇਰਾਂ ਸਾਲ ਖੇਡਦਾ ਹੋ ਗਏ। ਹਾਂਜੀ।
ਸੋ ਕਬੱਡੀ ਤੋਂ ਘਰ ਦਾ ਗੁਜ਼ਾਰਾ ਚੱਲਦਾ ਹੈ ਜੀ?
ਪਹਿਲਾਂ ਜੋ ਮੇਰੇ ਸੱਟ ਲੱਗ ਗਈ, ਮੁੜ ਕੇ ਮੋਢਾ ਟੁੱਟ ਗਿਆ ਮੇਰਾ। ਤੇ ਦਸ ਬਾਰਾਂ ਸਾਲ ਖੇਡੇ।
ਕਿੰਨਾ ਚਿਰ ਮੈਦਾਨਾਂ ਦੇ ਵਿੱਚ ਖੇਡੇ ਕਬੱਡੀ? ਬਾਰਾਂ ਸਾਲ ਕਬੱਡੀ ਖੇਡੇ ਤੁਸੀਂ ਮੈਦਾਨਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਸੋ ਕਿੰਨੇ ਬੱਚੇ? ਦੋ ਬੱਚੇ ਨੇ ਤੁਹਾਡੇ?
ਦੋ ਬੱਚੇ, ਇੱਕ ਲੜਕਾ ਇੱਕ ਲੜਕੀ ਹੈ।
ਸੋ ਹੋਰ ਕੋਈ ਕਮਾਈ ਦਾ ਸਾਧਨ?
ਹੋਰ ਕੋਈ ਨਹੀਂ, ਹੁਣ ਤੇ ਤਾਂ ਸੱਟ ਲੱਗ ਗਈ ਹੈ ਤੇ ਹੁਣ ਦਿਹਾੜੀ ਧੱਪਾ ਕਰੀਦਾ ਜੇ।
ਉਸ ਤੋਂ ਬਾਅਦ ਕਬੱਡੀ ਨਹੀਂ ਖੇਡੇ?
ਨਹੀਂ ਖੇਡੇ।
ਜਦੋਂ ਸੱਟ ਲੱਗ ਗਈ ਫਿਰ ਕਬੱਡੀ ਨਹੀਂ ਖੇਡੇ।
ਹਾਂਜੀ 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 ਹਾਂਜੀ।
ਹੁਣ ਇਹ ਮਕਾਨ ਜਿਹੜਾ ਰਿਪੇਅਰ ਕਰਾਉਣਾ ਜਾਂ ਤਿਆਰ ਕਰਨਾ, ਇਹਦੇ ਵਾਸਤੇ ਪੈਸੇ ਕਿੱਥੋਂ ਆਉਣੇ ਨੇ?
ਪੈਸੇ ਦੇ ਇੱਦਾਂ ਤਾਂ ਕਬੱਡੀ ਵਾਲਿਆਂ ਦੇ ਇਹੋ ਗਾੜੀ ਗੁਜ਼ਾਰਿਸ਼ ਆ ਵੀ ਮੇਰੀ ਮਦਦ ਕੀਤੀ ਜਾਏ।
ਸੋ ਜਿਹੜੇ ਸਾਥੀ ਕਬੱਡੀ ਪਲੇਅਰ ਨੇ ਉਹਨਾਂ ਤੱਕ ਪਹੁੰਚ ਕੀਤੀ ਤੁਸੀਂ?
ਹਾਂਜੀ, ਇੱਕ ਮੁੰਡਾ ਆਪਣੇ ਸਾਡੇ ਚੱਕੀ ਰੰਧਾਵਾ ਜਿਹੜਾ ਉਹ ਆਇਆ ਸੀ ਅਤੇ ਨਾਲ ਆਪਣੇ ਘੋਗੜ ਭਲਵਾਨ ਆਪਣੇ ਮੰਦਰਾਂ ਵਾਲੀਆ।
ਹਾਂਜੀ।
ਹਾਂਜੀ, ਉਹ ਵੀ ਥੋੜ੍ਹੀ ਬਹੁਤੀ ਮਦਦ ਕਰਨ ਡੇ ਜੇ।
ਅੱਛਾ ਜੀ।
ਹਾਂਜੀ।
ਸੋ ਇਹ ਵੀਰ ਰੇਨੂ ਮੰਦਰਾਂ ਵਾਲਾ ਕਬੱਡੀ ਦਾ ਪਲੇਅਰ, ਜਿਨ੍ਹਾਂ ਨੇ ਕਿ ਬੜੇ ਸ਼ੌਂਕ ਦੇ ਨਾਲ ਕਬੱਡੀ ਖੇਡਣੀ ਸ਼ੁਰੂ ਕੀਤੀ, ਕਬੱਡੀ ਨੂੰ ਆਪਣਾ ਪ੍ਰੋਫੈਸ਼ਨ ਬਣਾ ਕੇ ਚੱਲੇ, ਪਰ ਸਮੇਂ ਨੇ ਅੱਜ ਇੱਥੇ ਲਿਆ ਕੇ ਖੜਾ ਕਰ ਦਿੱਤਾ ਕਿ ਪਹਿਲਾਂ ਸਰੀਰਕ ਰੂਪ ਦੇ ਵਿੱਚ ਇਹੋ ਜਿਹੀ ਮਾਰ ਵੱਜੀ ਕਿ ਮੈਦਾਨ ਦੇ ਵਿੱਚ ਉਤਰਨ ਤੋਂ ਨਕਾਰਾ ਹੋ ਗਏ। ਹੁਣ ਇੱਕ ਕੁਦਰਤ ਨੇ ਇਹੋ ਜਿਹੀ ਮਾਰ ਮਾਰ ਦਿੱਤੀ ਕਿ ਰਾਵੀ ਦੇ ਪਾਣੀ ਨੇ ਵੇਖੋ ਕਿ ਇਹਨਾਂ ਦਾ ਜਿਹੜਾ ਮਕਾਨ ਹੈ ਉਹ ਰਹਿਣ ਦੇ ਯੋਗ ਨਹੀਂ ਰਹਿਣ ਦਿੱਤਾ, ਕਿਉਂਕਿ ਏਡੇ ਏਡੇ ਵੱਡੇ ਦੇ ਅੰਦਰ ਕਰੈਕ ਆ ਚੁੱਕੇ ਨੇ ਕਿ ਵੇਖਣ ਵਾਲੇ ਨੂੰ ਵੀ ਲੱਗਦਾ ਕਿ ਕਿਸੇ ਸਮੇਂ ਵੀ ਮਕਾਨ ਜਿਹੜਾ ਥੱਲੇ ਡਿੱਗ ਸਕਦਾ ਹੈ।
ਸੋ ਉਹਨਾਂ ਕਬੱਡੀ ਫੈਡਰੇਸ਼ਨਾਂ ਨੂੰ ਵੀ ਅਸੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਜੇ ਐਸੇ ਪਲੇਅਰਾਂ ਨੂੰ ਸਾਂਭਿਆ ਜਾਵੇ ਤੇ ਬਹੁਤ ਵਧੀਆ, ਕਿਉਂਕਿ ਪਲੇਅਰ ਬਣਨ ਦੇ ਉੱਤੇ ਬੜਾ ਸਮਾਂ ਲੱਗਦਾ ਹੈ। ਇਸ ਪਿੰਡ ਦੇ ਮਹਾਨ ਕੋਚ ਨੇ ਬਾਬਾ ਬੋਹੜ ਕਬੱਡੀ ਦੇ ਕਹਿ ਲਈਏ ਬਾਬਾ ਕਿਸ਼ਨ ਚੰਦ ਜੀ, ਜਿਨ੍ਹਾਂ ਨੇ ਕਿ ਬੜੀ ਮਿਹਨਤ ਦੇ ਨਾਲ ਇਹ ਨੌਜਵਾਨ ਜਿਹੜੇ ਨੇ ਤਿਆਰ ਕੀਤੇ ਨੇ, ਬੜੇ ਨਾਮਵਰ ਨੌਜਵਾਨ ਉਹਨਾਂ ਨੇ ਤਿਆਰ ਕੀਤੇ ਜਿਹੜੇ ਇੰਡੀਆ ਹੀ ਨਹੀਂ ਕੈਨੇਡਾ ਅਮਰੀਕਾ ਦੀ ਧਰਤੀ ਦੇ ਉੱਪਰ ਵੀ ਉਹਨਾਂ ਟੀਮਾਂ ਦੇ ਵੱਲੋਂ ਖੇਡ ਰਹੇ ਨੇ। ਇਸੇ ਤਰ੍ਹਾਂ ਇਹ ਵੀ ਹੀਰਾ ਵੀਰ ਜਿਹੜਾ ਚੰਡਿਆ ਹੋਇਆ ਉਸੇ ਬਾਪੂ ਦਾ ਚੰਡਿਆ ਹੋਇਆ ਏ। ਕੈਨੇਡਾ ਜਾਣ ਤੋਂ ਪਰਮਾਤਮਾ ਦੀ ਇਹੋ ਜਿਹੀ ਰਜ਼ਾ ਕਿ ਜਾਣ ਤੋਂ ਪਹਿਲਾਂ ਸੱਟ ਲੱਗ ਗਈ, ਕੈਨੇਡਾ ਜਾਣ ਤੋਂ ਰਹਿ ਗਏ ਤੇ ਹੁਣ ਕਬੱਡੀ ਖੇਡਣ ਤੋਂ ਵੀ ਨਕਾਰਾ ਹੋ ਚੁੱਕੇ ਨੇ। ਸੋ ਜ਼ਰੂਰ ਅਸੀਂ ਇਸ ਚੈਨਲ ਦੇ ਦੁਆਰਾ ਉਹਨਾਂ ਫੈਡਰੇਸ਼ਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹਾਂਗੇ ਕਿ ਇਸ ਵੀਰ ਦੀ ਜ਼ਰੂਰ ਬਾਂਹ ਫੜੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਆਪਣੇ ਪੈਰਾਂ ਦੇ ਉੱਪਰ ਖੜਾ ਹੋ ਸਕੇ, ਕਿਉਂਕਿ ਸਰੀਰਕ ਰੂਪ ਦੇ ਵਿੱਚ ਨਕਾਰਾ ਹੋਣ ਕਰਕੇ ਕਬੱਡੀ ਖੇਡਣੋਂ ਤੇ ਰਹਿ ਗਏ ਨੇ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਇਹਨਾਂ ਦੀ ਜ਼ਰੂਰ ਜਿਹੜੀ ਉਹ ਮਦਦ ਕੀਤੀ ਜਾਵੇ। ਸੋ ਮੈਂ Rajveer Singh Gillanwali, cameraman Dilbag Sandhu, Public Prime T V ਦੇ ਉੱਪਰ। ਧੰਨਵਾਦ ਜੀ।